ਨਡਾਲਾ ਚੌਕ ਵਿੱਚ ਸਬਜ਼ੀ ਵੇਚਣ ਵਾਲੇ ਦੋ ਵਿਅਕਤੀਆਂ ਦੀ ਆਪਸੀ ਤਕਰਾਰ ਹੁੰਦੀ ਹੈ ਤੇ ਤਕਰਾਰ ਤੋਂ ਬਾਅਦ ਉਸ ਨੂੰ ਪ੍ਰਵਾਸੀ ਮਜ਼ਦੂਰਾਂ ਵਾਲਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਸਬੰਧੀ ਰੇਹੜੇ ਤੇ ਸਬਜ਼ੀ ਵੇਚਦੇ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਉਹ ਆਪਣੇ ਬੇਟੇ ਅਨਮੋਲਪ੍ਰੀਤ ਨਾਲ ਆਪਣਾ ਰੇਹੜਾ ਲੈ ਕੇ ਰੰਗੀਲੇ ਦੀ ਦੁਕਾਨ ਅੱਗਿਓਂ ਲੰਘ ਰਿਹਾ ਸੀ, ਜਿਸ ਦੇ ਕਿ ਚੌਂਕ ਵਿੱਚ ਸਬਜ਼ੀ ਦੀ ਦੁਕਾਨ ਹੈ ਅਤੇ ਉੱਥੇ ਸਕੂਟੀ ਖੜ੍ਹੀ ਸੀ ਤੇ ਮੈਂ ਉਸ ਨੂੰ ਸਾਈਡ ਤੇ ਕਰਨ ਲੱਗਾ ਤਾਂ ਅੱਗੋਂ ਰੰਗੀਲਾ ਦੁਕਾਨਦਾਰ ਮੇਰੇ ਬੇਟੇ ਦੇ ਗਲ ਪੈ ਗਿਆ ਅਤੇ ਉਸ ਦੇ ਕੱਪੜੇ ਪਾੜ ਦਿੱਤੇ। ਜਦ ਅੱਗੇ ਹੋ ਕੇ ਮੈਂ ਛੁਡਾਉਣ ਲੱਗਾ ਤਾਂ ਉਹ ਆਪਣੇ ਪ੍ਰਵਾਸੀ ਮਜ਼ਦੂਰਾਂ ਨਾਲ ਮੇਰੇ ਗਲ ਪੈ ਗਿਆ ਤੇ ਰੰਗੀਲੇ ਨੇ ਮੇਰੀ ਦਾੜ੍ਹੀ ਪੁੱਟੀ।
ਮੈਂ ਇੱਥੋਂ ਰੇੜਾ ਲੰਘਾ ਰਿਹਾ ਸੀ ਲਾਗੋਂ ਦੀ ਵੀ ਆਪਣਾ ਸਬਜ਼ੀ ਫਰੂਟ ਵੇਚਣ ਜਾਣ ਡਿਆ ਸੀ। ਜਦੋਂ ਮੈਂ ਇੱਥੇ ਕੁ ਲੱਗਾ ਆਉਣ, ਅਗਲੇ ਬੰਨੇ ਖੱਡੇ ਆ ਤੇ ਮੈਂ ਸਕੂਟਰੀ ਇੱਥੇ ਖੜੀ ਰਾਹ ਦੇ ਵਿੱਚ ਉਹਦੇ ਪਰੇ ਕਰਨ ਲੱਗਾ। ਪਰੇ ਕਰਦਿਆਂ ਸਾਰੀ ਮੇਰੇ ਬੱਚੇ ਦੇ ਗਲੋਂ ਇਹਨਾਂ ਪਿੱਛੋਂ ਇੱਥੋਂ ਚੈਨ ਨੂੰ ਹੱਥ ਪਾ ਲਿਆ ਗਲੇ 'ਚੋਂ। ਉਹ ਮਰੋੜ ਕੇ ਨਾਲ ਹੀ ਇਹਨਾਂ ਸ੍ਰੀ ਸਾਹਿਬ ਖੋਹ ਲਿਆ। ਸ੍ਰੀ ਸਾਹਿਬ ਖੋਹ ਕੇ ਨਾਲ ਬਨੈਣ ਪਾੜਤੀ, ਬਨੈਣ ਵੀ ਇਹਨਾਂ ਦੇ ਕੋਲ ਆ। ਤੇ ਮੈਂ ਉਹਨੂੰ ਛੁਡਾਉਣ ਲੱਗਾ ਆਪਣੇ ਬੱਚੇ ਨੂੰ ਤੇ ਮੇਰੇ ਦਾੜੀ ਨੂੰ ਹੱਥ ਪਾ ਲਿਆ ਇਹਨਾਂ, ਨਾਲ ਹੀ ਮੇਰਾ ਦਾੜਾ ਖਿੱਚਤਾ। ਦਾੜੀ ਨੂੰ ਹੱਥ ਰੰਗੀਲੇ ਨੇ ਪਾਇਆ, ਨਾਲ ਦੋ ਭਈਏ ਭਾਜੀ ਪਿੱਛੇ ਇਹਦੇ ਨਾਲ।
ਮਾਹੌਲ ਇੰਨਾ ਗਰਮ ਹੋ ਗਿਆ ਕਿ ਉੱਥੇ ਡੀਐਸਪੀ ਭੁਲੱਥ ਕਰਨੈਲ ਸਿੰਘ, ਥਾਣਾ ਮੁਖੀ ਸੁਭਾਨਪੁਰ ਵਿਕਰਮਜੀਤ ਸਿੰਘ ਮੌਕੇ ਤੇ ਪੁੱਜੇ। ਦੋਹਾਂ ਧਿਰਾਂ ਦੀ ਗੱਲ ਸੁਣੀ ਗਈ। ਡੀਐਸਪੀ ਭੁਲੱਥ ਕਰਨੈਲ ਸਿੰਘ ਨੇ ਦੱਸਿਆ ਕਿ ਇਹ ਸਬਜ਼ੀ ਵੇਚਣ ਵਾਲੇ ਦੋਵੇਂ ਪੰਜਾਬੀ ਹਨ ਅਤੇ ਇਹਨਾਂ ਦਾ ਪਹਿਲਾਂ ਵੀ ਸਬਜ਼ੀ ਵੇਚਣ ਨੂੰ ਲੈ ਕੇ ਤਕਰਾਰ ਹੁੰਦੀ ਰਹਿੰਦੀ ਹੈ। ਅੱਜ ਇਹਨਾਂ ਵੱਲੋਂ ਇਸ ਝਗੜੇ ਨੂੰ ਪ੍ਰਵਾਸੀ ਮਜ਼ਦੂਰਾਂ ਵਾਲੇ ਮੁੱਦੇ ਦੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਜੋ ਕਿ ਅਜਿਹਾ ਨਹੀਂ ਹੈ। ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਇੱਕ ਅ, ਅੱਜ ਜਿਹੜਾ ਸੋਸ਼ਲ ਮੀਡੀਆ ਤੇ ਅ, ਕਾਫੀ ਜਿਹੜਾ ਲੋਕਲ ਇੱਕ ਅ, ਹੋ ਰਿਹਾ ਹੈਗਾ ਸਰਕੂਲੇਟ, ਕਾਫੀ ਜ਼ਿਆਦਾ ਪ੍ਰਚਾਰ ਹੋ ਰਿਹਾ ਕਿ ਅ, ਪ੍ਰਵਾਸੀ ਮਜ਼ਦੂਰਾਂ ਵੱਲੋਂ ਜਿਹੜਾ ਅਨਮੋਲਪ੍ਰੀਤ ਸਿੰਘ ਅ, ਹੈਗਾ ਹੈ ਬਿਲਪੁਰ ਨਡਾਲੇ ਦਾ, ਤੇ ਉਹਨਾਂ ਲੜਾਈ ਝਗੜਾ ਕੀਤਾ, ਜਦਕਿ ਅਸਲੀਅਤ ਤੱਥ ਇਹ ਹੈਗੇ ਆ ਕਿ ਅਨਮੋਲਪ੍ਰੀਤ ਸਿੰਘ ਸਤਨਾਮ ਸਿੰਘ ਦਾ ਲੜਕਾ ਹੈਗਾ ਜਿਹੜਾ ਨਡਾਲਾ ਬਿਲਪੁਰ ਦਾ ਰਹਿਣ ਵਾਲਾ, ਤੇ ਦੂਸਰੇ ਪਾਸੇ ਰੰਗੀਲਾ ਸਨ ਆਫ ਸਤਪਾਲ ਆ, ਉਹ ਵੀ ਨਡਾਲੇ ਦਾ ਰਹਿਣ ਵਾਲਾ। ਦੋਨੇ ਇਹ ਪੰਜਾਬੀ ਨੇ ਤੇ ਦੋਨੇ ਹੀ ਇਹ ਜਿਹੜੇ ਹੈਗੇ ਆ ਅ, ਰੇਹੜੀ ਲਗਾਉਂਦੇ ਹੈਗੇ ਆ ਸਬਜ਼ੀ ਔਰ ਫਰੂਟ ਦੀ। ਇਹ ਦੋਨਾਂ ਦਾ ਕਾਰੋਬਾਰ ਇੱਕੋ ਜਿਹਾ। ਅੱਗੇ ਵੀ ਕਾਫੀ ਵਾਰ ਇਹ ਆਪਸ 'ਚ ਰੇਹੜੀ ਲਗਾਉਣ ਤੋਂ ਝਗੜੇ ਆ ਤੇ ਅੱਜ ਵੀ ਇਹਨਾਂ ਦਾ ਦੋਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਸੀਗਾ। ਤੇ ਜਦੋਂ ਇਹ ਝਗੜ ਪਏ, ਆਪਸ 'ਚ ਹੱਥੋਂ ਪਾਈ ਹੋਣ ਲੱਗ ਪਏ, ਤੇ ਉਹ ਜਿਹੜੇ ਉੱਥੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਉਹਨਾਂ ਵਿੱਚ ਪੈ ਕੇ ਇਹਨਾਂ ਦਾ ਝਗੜਾ ਹਟਵਾਇਆ। ਹੋਰ ਇਸ ਤੋਂ ਇਲਾਵਾ ਇਹਨਾਂ ਦੀ ਕੋਈ ਗੱਲ ਨਹੀਂ ਹੋਈ। ਬਟ ਜਿਹੜਾ ਅਨਮੋਲਪ੍ਰੀਤ ਨੇ, ਕਿਉਂਕਿ ਅੱਜ ਕੱਲ੍ਹ ਕਾਫੀ ਉਹ ਚੱਲਦਾ ਪਿਆ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜੋ ਲੋਕਾਂ ਦੇ ਵਿੱਚ ਇੱਕ ਰੋਸ ਹੈਗਾ ਜੀ, ਕੋਈ ਦੋ ਚਾਰ ਜਿਹੜੇ ਇਨਸੀਡੈਂਟ ਹੋਏ ਉਹਦੇ ਕਰਕੇ, ਤੇ ਉਹ ਇਹਦਾ ਇਸ ਗੱਲ ਨੂੰ ਮੁੱਦਾ ਬਣਾ ਕੇ ਇਹਨੂੰ ਜ਼ਿਆਦਾ ਉਛਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਇਹ ਝਗੜਾ ਅਨਮੋਲਪ੍ਰੀਤ ਅ, ਜਿਹੜਾ ਨਡਾਲੇ ਦਾ ਰਹਿਣ ਵਾਲਾ ਔਰ ਰੰਗੀਲਾ ਜਿਹੜਾ ਨਡਾਲੇ ਦਾ ਰਹਿਣ ਵਾਲਾ, ਇਹਨਾਂ ਦੋਨਾਂ ਵਿਚਕਾਰ ਹੈਗਾ। ਦੋਨੇ ਇੱਕੋ ਹੀ ਕੰਮ ਕਰਦੇ ਹੈਗੇ ਆ ਤੇ ਇਸ ਦੇ ਵਿੱਚ ਕਿਸੇ ਵੀ ਹੋਰ ਪ੍ਰਵਾਸੀ ਦਾ ਝਗੜਾ ਨਹੀਂ ਹੈਗਾ, ਇਹ ਦੋਨਾਂ ਦਾ ਆਪਸੀ ਝਗੜਾ ਹੈਗਾ।
ਨਡਾਲਾ ਚੌਕ ਵਿੱਚ ਸਬਜ਼ੀ ਵੇਚਣ ਵਾਲੇ ਦੋ ਵਿਅਕਤੀਆਂ ਦੀ ਆਪਸੀ ਤਕਰਾਰ ਹੁੰਦੀ ਹੈ ਤੇ ਤਕਰਾਰ ਤੋਂ ਬਾਅਦ ਉਸ ਨੂੰ ਪ੍ਰਵਾਸੀ ਮਜ਼ਦੂਰਾਂ ਵਾਲਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਸਬੰਧੀ ਰੇਹੜੇ ਤੇ ਸਬਜ਼ੀ ਵੇਚਦੇ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਉਹ ਆਪਣੇ ਬੇਟੇ ਅਨਮੋਲਪ੍ਰੀਤ ਨਾਲ ਆਪਣਾ ਰੇਹੜਾ ਲੈ ਕੇ ਰੰਗੀਲੇ ਦੀ ਦੁਕਾਨ ਅੱਗਿਓਂ ਲੰਘ ਰਿਹਾ ਸੀ, ਜਿਸ ਦੇ ਕਿ ਚੌਂਕ ਵਿੱਚ ਸਬਜ਼ੀ ਦੀ ਦੁਕਾਨ ਹੈ ਅਤੇ ਉੱਥੇ ਸਕੂਟੀ ਖੜ੍ਹੀ ਸੀ ਤੇ ਮੈਂ ਉਸ ਨੂੰ ਸਾਈਡ ਤੇ ਕਰਨ ਲੱਗਾ ਤਾਂ ਅੱਗੋਂ ਰੰਗੀਲਾ ਦੁਕਾਨਦਾਰ ਮੇਰੇ ਬੇਟੇ ਦੇ ਗਲ ਪੈ ਗਿਆ ਅਤੇ ਉਸ ਦੇ ਕੱਪੜੇ ਪਾੜ ਦਿੱਤੇ। ਜਦ ਅੱਗੇ ਹੋ ਕੇ ਮੈਂ ਛੁਡਾਉਣ ਲੱਗਾ ਤਾਂ ਉਹ ਆਪਣੇ ਪ੍ਰਵਾਸੀ ਮਜ਼ਦੂਰਾਂ ਨਾਲ ਮੇਰੇ ਗਲ ਪੈ ਗਿਆ ਤੇ ਰੰਗੀਲੇ ਨੇ ਮੇਰੀ ਦਾੜ੍ਹੀ ਪੁੱਟੀ।
ਮੈਂ ਇੱਥੋਂ ਰੇੜਾ ਲੰਘਾ ਰਿਹਾ ਸੀ ਲਾਗੋਂ ਦੀ ਵੀ ਆਪਣਾ ਸਬਜ਼ੀ ਫਰੂਟ ਵੇਚਣ ਜਾਣ ਡਿਆ ਸੀ। ਜਦੋਂ ਮੈਂ ਇੱਥੇ ਕੁ ਲੱਗਾ ਆਉਣ, ਅਗਲੇ ਬੰਨੇ ਖੱਡੇ ਆ ਤੇ ਮੈਂ ਸਕੂਟਰੀ ਇੱਥੇ ਖੜੀ ਰਾਹ ਦੇ ਵਿੱਚ, ਉਹਦੇ ਪਰੇ ਕਰਨ ਲੱਗਾ। ਪਰੇ ਕਰਦਿਆਂ ਸਾਰੀ ਮੇਰੇ ਬੱਚੇ ਦੇ ਗਲੋਂ ਇਹਨਾਂ ਪਿੱਛੋਂ ਇੱਥੋਂ ਚੈਨ ਨੂੰ ਹੱਥ ਪਾ ਲਿਆ ਗਲੇ 'ਚੋਂ। ਉਹ ਮਰੋੜ ਕੇ ਨਾਲ ਹੀ ਇਹਨਾਂ ਸ੍ਰੀ ਸਾਹਿਬ ਖੋਹ ਲਿਆ। ਸ੍ਰੀ ਸਾਹਿਬ ਖੋਹ ਕੇ ਨਾਲ ਬਨੈਣ ਪਾੜਤੀ, ਬਨੈਣ ਵੀ ਇਹਨਾਂ ਦੇ ਕੋਲ ਆ। ਤੇ ਮੈਂ ਉਹਨੂੰ ਛੁਡਾਉਣ ਲੱਗਾ ਆਪਣੇ ਬੱਚੇ ਨੂੰ ਤੇ ਮੇਰੇ ਦਾੜੀ ਨੂੰ ਹੱਥ ਪਾ ਲਿਆ ਇਹਨਾਂ, ਨਾਲ ਹੀ ਮੇਰਾ ਦਾੜਾ ਖਿੱਚਤਾ। ਦਾੜੀ ਨੂੰ ਹੱਥ ਰੰਗੀਲੇ ਨੇ ਪਾਇਆ, ਨਾਲ ਦੋ ਭਈਏ ਭਾਜੀ ਪਿੱਛੇ ਦੇ ਨਾਲ।
ਮਾਹੌਲ ਇੰਨਾ ਗਰਮ ਹੋ ਗਿਆ ਕਿ ਉੱਥੇ ਡੀਐਸਪੀ ਭੁਲੱਥ ਕਰਨੈਲ ਸਿੰਘ, ਥਾਣਾ ਮੁਖੀ ਸੁਭਾਨਪੁਰ ਵਿਕਰਮਜੀਤ ਸਿੰਘ ਮੌਕੇ ਤੇ ਪੁੱਜੇ। ਦੋਹਾਂ ਧਿਰਾਂ ਦੀ ਗੱਲ ਸੁਣੀ ਗਈ। ਡੀਐਸਪੀ ਭੁਲੱਥ ਕਰਨੈਲ ਸਿੰਘ ਨੇ ਦੱਸਿਆ ਕਿ ਇਹ ਸਬਜ਼ੀ ਵੇਚਣ ਵਾਲੇ ਦੋਵੇਂ ਪੰਜਾਬੀ ਹਨ ਅਤੇ ਇਹਨਾਂ ਦਾ ਪਹਿਲਾਂ ਵੀ ਸਬਜ਼ੀ ਵੇਚਣ ਨੂੰ ਲੈ ਕੇ ਤਕਰਾਰ ਹੁੰਦੀ ਰਹਿੰਦੀ ਹੈ। ਅੱਜ ਇਹਨਾਂ ਵੱਲੋਂ ਇਸ ਝਗੜੇ ਨੂੰ ਪ੍ਰਵਾਸੀ ਮਜ਼ਦੂਰਾਂ ਵਾਲੇ ਮੁੱਦੇ ਦੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਜੋ ਕਿ ਅਜਿਹਾ ਨਹੀਂ ਹੈ। ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਇੱਕ ਅ, ਅੱਜ ਜਿਹੜਾ ਸੋਸ਼ਲ ਮੀਡੀਆ ਤੇ ਅ, ਕਾਫੀ ਜਿਹੜਾ ਲੋਕਲ ਇੱਕ ਅ, ਹੋ ਰਿਹਾ ਹੈਗਾ ਸਰਕੂਲੇਟ, ਕਾਫੀ ਜ਼ਿਆਦਾ ਪ੍ਰਚਾਰ ਹੋ ਰਿਹਾ ਕਿ ਅ, ਪ੍ਰਵਾਸੀ ਮਜ਼ਦੂਰਾਂ ਵੱਲੋਂ ਜਿਹੜਾ ਅਨਮੋਲਪ੍ਰੀਤ ਸਿੰਘ ਅ, ਹੈਗਾ ਹੈ ਬਿਲਪੁਰ ਨਡਾਲੇ ਦਾ, ਤੇ ਉਹਨਾਂ ਲੜਾਈ ਝਗੜਾ ਕੀਤਾ, ਜਦਕਿ ਅਸਲੀਅਤ ਤੱਥ ਇਹ ਹੈਗੇ ਆ ਕਿ ਅਨਮੋਲਪ੍ਰੀਤ ਸਿੰਘ ਸਤਨਾਮ ਸਿੰਘ ਦਾ ਲੜਕਾ ਹੈਗਾ ਜਿਹੜਾ ਨਡਾਲਾ ਬਿਲਪੁਰ ਦਾ ਰਹਿਣ ਵਾਲਾ, ਤੇ ਦੂਸਰੇ ਪਾਸੇ ਰੰਗੀਲਾ ਸਨ ਆਫ ਸਤਪਾਲ ਆ, ਉਹ ਵੀ ਨਡਾਲੇ ਦਾ ਰਹਿਣ ਵਾਲਾ। ਦੋਨੇ ਇਹ ਪੰਜਾਬੀ ਨੇ ਤੇ ਦੋਨੇ ਹੀ ਇਹ ਜਿਹੜੇ ਹੈਗੇ ਆ ਅ, ਰੇਹੜੀ ਲਗਾਉਂਦੇ ਹੈਗੇ ਆ ਸਬਜ਼ੀ ਔਰ ਫਰੂਟ ਦੀ। ਇਹ ਦੋਨਾਂ ਦਾ ਕਾਰੋਬਾਰ ਇੱਕੋ ਜਿਹਾ। ਅੱਗੇ ਵੀ ਕਾਫੀ ਵਾਰ ਇਹ ਆਪਸ 'ਚ ਰੇਹੜੀ ਲਗਾਉਣ ਤੋਂ ਝਗੜੇ ਆ ਤੇ ਅੱਜ ਵੀ ਇਹਨਾਂ ਦਾ ਦੋਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਸੀਗਾ।
ਤੇ ਜਦੋਂ ਇਹ ਝਗੜ ਪਏ, ਆਪਸ 'ਚ ਹੱਥੋਂ ਪਾਈ ਹੋਣ ਲੱਗ ਪਏ, ਤੇ ਉਹ ਜਿਹੜੇ ਉੱਥੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ, ਉਹਨਾਂ ਵਿੱਚ ਪੈ ਕੇ ਇਹਨਾਂ ਦਾ ਝਗੜਾ ਹਟਵਾਇਆ। ਹੋਰ ਇਸ ਤੋਂ ਇਲਾਵਾ ਇਹਨਾਂ ਦੀ ਕੋਈ ਗੱਲ ਨਹੀਂ ਹੋਈ। ਬਟ ਜਿਹੜਾ ਅਨਮੋਲਪ੍ਰੀਤ ਨੇ, ਕਿਉਂਕਿ ਅੱਜ ਕੱਲ੍ਹ ਕਾਫੀ ਉਹ ਚੱਲਦਾ ਪਿਆ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜੋ ਲੋਕਾਂ ਦੇ ਵਿੱਚ ਇੱਕ ਰੋਸ ਹੈਗਾ ਜੀ, ਕੋਈ ਦੋ ਚਾਰ ਜਿਹੜੇ ਇਨਸੀਡੈਂਟ ਹੋਏ ਉਹਦੇ ਕਰਕੇ, ਤੇ ਉਹ ਇਹਦਾ ਇਸ ਗੱਲ ਨੂੰ ਮੁੱਦਾ ਬਣਾ ਕੇ ਇਹਨੂੰ ਜ਼ਿਆਦਾ ਉਛਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਇਹ ਝਗੜਾ ਅਨਮੋਲਪ੍ਰੀਤ ਅ, ਜਿਹੜਾ ਨਡਾਲੇ ਦਾ ਰਹਿਣ ਵਾਲਾ ਔਰ ਰੰਗੀਲਾ ਜਿਹੜਾ ਨਡਾਲੇ ਦਾ ਰਹਿਣ ਵਾਲਾ, ਇਹਨਾਂ ਦੋਨਾਂ ਵਿਚਕਾਰ ਹੈਗਾ। ਦੋਨੇ ਇੱਕੋ ਹੀ ਕੰਮ ਕਰਦੇ ਹੈਗੇ ਆ ਤੇ ਇਸ ਦੇ ਵਿੱਚ ਕਿਸੇ ਵੀ ਹੋਰ ਪ੍ਰਵਾਸੀ ਦਾ ਝਗੜਾ ਨਹੀਂ ਹੈਗਾ, ਇਹ ਦੋਨਾਂ ਦਾ ਆਪਸੀ ਝਗੜਾ ਹੈਗਾ।
ਨਡਾਲਾ ਚੌਕ ਵਿੱਚ ਸਬਜ਼ੀ ਵੇਚਣ ਵਾਲੇ ਦੋ ਵਿਅਕਤੀਆਂ ਦੀ ਆਪਸੀ ਤਕਰਾਰ ਹੁੰਦੀ ਹੈ ਤੇ ਤਕਰਾਰ ਤੋਂ ਬਾਅਦ ਉਸ ਨੂੰ ਪ੍ਰਵਾਸੀ ਮਜ਼ਦੂਰਾਂ ਵਾਲਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਸਬੰਧੀ ਰੇਹੜੇ ਤੇ ਸਬਜ਼ੀ ਵੇਚਦੇ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਉਹ ਆਪਣੇ ਬੇਟੇ ਅਨਮੋਲਪ੍ਰੀਤ ਨਾਲ ਆਪਣਾ ਰੇਹੜਾ ਲੈ ਕੇ ਰੰਗੀਲੇ ਦੀ ਦੁਕਾਨ ਅੱਗਿਓਂ ਲੰਘ ਰਿਹਾ ਸੀ, ਜਿਸ ਦੇ ਕਿ ਚੌਂਕ ਵਿੱਚ ਸਬਜ਼ੀ ਦੀ ਦੁਕਾਨ ਹੈ ਅਤੇ ਉੱਥੇ ਸਕੂਟੀ ਖੜ੍ਹੀ ਸੀ ਤੇ ਮੈਂ ਉਸ ਨੂੰ ਸਾਈਡ ਤੇ ਕਰਨ ਲੱਗਾ ਤਾਂ ਅੱਗੋਂ ਰੰਗੀਲਾ ਦੁਕਾਨਦਾਰ ਮੇਰੇ ਬੇਟੇ ਦੇ ਗਲ ਪੈ ਗਿਆ ਅਤੇ ਉਸ ਦੇ ਕੱਪੜੇ ਪਾੜ ਦਿੱਤੇ। ਜਦ ਅੱਗੇ ਹੋ ਕੇ ਮੈਂ ਛੁਡਾਉਣ ਲੱਗਾ ਤਾਂ ਉਹ ਆਪਣੇ ਪ੍ਰਵਾਸੀ ਮਜ਼ਦੂਰਾਂ ਨਾਲ ਮੇਰੇ ਗਲ ਪੈ ਗਿਆ ਤੇ ਰੰਗੀਲੇ ਨੇ ਮੇਰੀ ਦਾੜ੍ਹੀ ਪੁੱਟੀ।
ਮੈਂ ਇੱਥੋਂ ਰੇੜਾ ਲੰਘਾ ਰਿਹਾ ਸੀ ਲਾਗੋਂ ਦੀ ਵੀ ਆਪਣਾ ਸਬਜ਼ੀ ਫਰੂਟ ਵੇਚਣ ਜਾਣ ਡਿਆ ਸੀ। ਜਦੋਂ ਮੈਂ ਇੱਥੇ ਕੁ ਲੱਗਾ ਆਉਣ, ਅਗਲੇ ਬੰਨੇ ਖੱਡੇ ਆ ਤੇ ਮੈਂ ਸਕੂਟਰੀ ਇੱਥੇ ਖੜੀ ਰਾਹ ਦੇ ਵਿੱਚ, ਉਹਦੇ ਪਰੇ ਕਰਨ ਲੱਗਾ। ਪਰੇ ਕਰਦਿਆਂ ਸਾਰੀ ਮੇਰੇ ਬੱਚੇ ਦੇ ਗਲੋਂ ਇਹਨਾਂ ਪਿੱਛੋਂ ਇੱਥੋਂ ਚੈਨ ਨੂੰ ਹੱਥ ਪਾ ਲਿਆ ਗਲੇ 'ਚੋਂ। ਉਹ ਮਰੋੜ ਕੇ ਨਾਲ ਹੀ ਇਹਨਾਂ ਸ੍ਰੀ ਸਾਹਿਬ ਖੋਹ ਲਿਆ। ਸ੍ਰੀ ਸਾਹਿਬ ਖੋਹ ਕੇ ਨਾਲ ਬਨੈਣ ਪਾੜਤੀ, ਬਨੈਣ ਵੀ ਇਹਨਾਂ ਦੇ ਕੋਲ ਆ। ਤੇ ਮੈਂ ਉਹਨੂੰ ਛੁਡਾਉਣ ਲੱਗਾ ਆਪਣੇ ਬੱਚੇ ਨੂੰ ਤੇ ਮੇਰੇ ਦਾੜੀ ਨੂੰ ਹੱਥ ਪਾ ਲਿਆ ਇਹਨਾਂ, ਨਾਲ ਹੀ ਮੇਰਾ ਦਾੜਾ ਖਿੱਚਤਾ। ਦਾੜੀ ਨੂੰ ਹੱਥ ਰੰਗੀਲੇ ਨੇ ਪਾਇਆ, ਨਾਲ ਦੋ ਭਈਏ ਭਾਜੀ ਪਿੱਛੇ ਦੇ ਨਾਲ।
ਮਾਹੌਲ ਇੰਨਾ ਗਰਮ ਹੋ ਗਿਆ ਕਿ ਉੱਥੇ ਡੀਐਸਪੀ ਭੁਲੱਥ ਕਰਨੈਲ ਸਿੰਘ, ਥਾਣਾ ਮੁਖੀ ਸੁਭਾਨਪੁਰ ਵਿਕਰਮਜੀਤ ਸਿੰਘ ਮੌਕੇ ਤੇ ਪੁੱਜੇ। ਦੋਹਾਂ ਧਿਰਾਂ ਦੀ ਗੱਲ ਸੁਣੀ ਗਈ। ਡੀਐਸਪੀ ਭੁਲੱਥ ਕਰਨੈਲ ਸਿੰਘ ਨੇ ਦੱਸਿਆ ਕਿ ਇਹ ਸਬਜ਼ੀ ਵੇਚਣ ਵਾਲੇ ਦੋਵੇਂ ਪੰਜਾਬੀ ਹਨ ਅਤੇ ਇਹਨਾਂ ਦਾ ਪਹਿਲਾਂ ਵੀ ਸਬਜ਼ੀ ਵੇਚਣ ਨੂੰ ਲੈ ਕੇ ਤਕਰਾਰ ਹੁੰਦੀ ਰਹਿੰਦੀ ਹੈ। ਅੱਜ ਇਹਨਾਂ ਵੱਲੋਂ ਇਸ ਝਗੜੇ ਨੂੰ ਪ੍ਰਵਾਸੀ ਮਜ਼ਦੂਰਾਂ ਵਾਲੇ ਮੁੱਦੇ ਦੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਜੋ ਕਿ ਅਜਿਹਾ ਨਹੀਂ ਹੈ। ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਇੱਕ ਅ, ਅੱਜ ਜਿਹੜਾ ਸੋਸ਼ਲ ਮੀਡੀਆ ਤੇ ਅ, ਕਾਫੀ ਜਿਹੜਾ ਲੋਕਲ ਇੱਕ ਅ, ਹੋ ਰਿਹਾ ਹੈਗਾ ਸਰਕੂਲੇਟ, ਕਾਫੀ ਜ਼ਿਆਦਾ ਪ੍ਰਚਾਰ ਹੋ ਰਿਹਾ ਕਿ ਅ, ਪ੍ਰਵਾਸੀ ਮਜ਼ਦੂਰਾਂ ਵੱਲੋਂ ਜਿਹੜਾ ਅਨਮੋਲਪ੍ਰੀਤ ਸਿੰਘ ਅ, ਹੈਗਾ ਹੈ ਬਿਲਪੁਰ ਨਡਾਲੇ ਦਾ, ਤੇ ਉਹਨਾਂ ਲੜਾਈ ਝਗੜਾ ਕੀਤਾ, ਜਦਕਿ ਅਸਲੀਅਤ ਤੱਥ ਇਹ ਹੈਗੇ ਆ ਕਿ ਅਨਮੋਲਪ੍ਰੀਤ ਸਿੰਘ ਸਤਨਾਮ ਸਿੰਘ ਦਾ ਲੜਕਾ ਹੈਗਾ ਜਿਹੜਾ ਨਡਾਲਾ ਬਿਲਪੁਰ ਦਾ ਰਹਿਣ ਵਾਲਾ, ਤੇ ਦੂਸਰੇ ਪਾਸੇ ਰੰਗੀਲਾ ਸਨ ਆਫ ਸਤਪਾਲ ਆ, ਉਹ ਵੀ ਨਡਾਲੇ ਦਾ ਰਹਿਣ ਵਾਲਾ। ਦੋਨੇ ਇਹ ਪੰਜਾਬੀ ਨੇ ਤੇ ਦੋਨੇ ਹੀ ਇਹ ਜਿਹੜੇ ਹੈਗੇ ਆ ਅ, ਰੇਹੜੀ ਲਗਾਉਂਦੇ ਹੈਗੇ ਆ ਸਬਜ਼ੀ ਔਰ ਫਰੂਟ ਦੀ।
ਇਹ ਦੋਨਾਂ ਦਾ ਕਾਰੋਬਾਰ ਇੱਕੋ ਜਿਹਾ। ਅੱਗੇ ਵੀ ਕਾਫੀ ਵਾਰ ਇਹ ਆਪਸ 'ਚ ਰੇਹੜੀ ਲਗਾਉਣ ਤੋਂ ਝਗੜੇ ਆ ਤੇ ਅੱਜ ਵੀ ਇਹਨਾਂ ਦਾ ਦੋਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਸੀਗਾ। ਤੇ ਜਦੋਂ ਇਹ ਝਗੜ ਪਏ, ਆਪਸ 'ਚ ਹੱਥੋਂ ਪਾਈ ਹੋਣ ਲੱਗ ਪਏ, ਤੇ ਉਹ ਜਿਹੜੇ ਉੱਥੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ, ਉਹਨਾਂ ਵਿੱਚ ਪੈ ਕੇ ਇਹਨਾਂ ਦਾ ਝਗੜਾ ਹਟਵਾਇਆ। ਹੋਰ ਇਸ ਤੋਂ ਇਲਾਵਾ ਇਹਨਾਂ ਦੀ ਕੋਈ ਗੱਲ ਨਹੀਂ ਹੋਈ। ਬਟ ਜਿਹੜਾ ਅਨਮੋਲਪ੍ਰੀਤ ਨੇ, ਕਿਉਂਕਿ ਅੱਜ ਕੱਲ੍ਹ ਕਾਫੀ ਉਹ ਚੱਲਦਾ ਪਿਆ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜੋ ਲੋਕਾਂ ਦੇ ਵਿੱਚ ਇੱਕ ਰੋਸ ਹੈਗਾ ਜੀ, ਕੋਈ ਦੋ ਚਾਰ ਜਿਹੜੇ ਇਨਸੀਡੈਂਟ ਹੋਏ ਉਹਦੇ ਕਰਕੇ, ਤੇ ਉਹ ਇਹਦਾ ਇਸ ਗੱਲ ਨੂੰ ਮੁੱਦਾ ਬਣਾ ਕੇ ਇਹਨੂੰ ਜ਼ਿਆਦਾ ਉਛਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਇਹ ਝਗੜਾ ਅਨਮੋਲਪ੍ਰੀਤ ਅਹ ਜਿਹੜਾ ਨਡਾਲੇ ਦਾ ਰਹਿਣ ਵਾਲਾ ਔਰ ਰੰਗੀਲਾ ਜਿਹੜਾ ਨਡਾਲੇ ਦਾ ਰਹਿਣ ਵਾਲਾ, ਇਹਨਾਂ ਦੋਨਾਂ ਵਿਚਕਾਰ ਹੈਗਾ। ਦੋਨੇ ਇੱਕੋ ਹੀ ਕੰਮ ਕਰਦੇ ਹੈਗੇ ਆ ਤੇ ਇਸ ਦੇ ਵਿੱਚ ਕਿਸੇ ਵੀ ਹੋਰ ਪ੍ਰਵਾਸੀ ਦਾ ਝਗੜਾ ਨਹੀਂ ਹੈਗਾ, ਇਹ ਦੋਨਾਂ ਦਾ ਆਪਸੀ ਝਗੜਾ ਹੈਗਾ।